ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਮਨਜੀਤ ਕੌਰ ਖੋਖਰ ਰੂਪਨਗਰ ਤੋਂ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਵੀਰਪਾਲ ਕੌਰ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਕੌਰ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਤੁਹਾਡੇ ਨਾਮ ਬੋਲ ਦਿੱਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਆ, ਠੀਕ ਹੈ। ਤੇ ਆਪਾਂ ਇੱਕ ਬਹੁਤ ਹੀ ਵਧੀਆ ਕਰੀਮ ਬਣਾ ਕੇ ਤਿਆਰ ਕਰਾਂਗੇ, ਜੋ ਤੁਹਾਡਾ ਰੰਗ ਬਹੁਤ ਜ਼ਿਆਦਾ ਗੋਰਾ ਕਰੂਗੀ, ਤੁਹਾਡੀ ਸਕਿਨ ਨੂੰ ਇੱਕਦਮ ਚਮਕ ਲਿਆਊਗੀ, ਸਕਿਨ ਦੇ ਵਿੱਚ ਗਲੋ ਬਹੁਤ ਜ਼ਿਆਦਾ ਆਊਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ ਉਸ ਚੀਜ਼ ਦਾ। ਤੇ ਤੁਸੀਂ ਬਣਾ ਕੇ ਜ਼ਰੂਰ ਲਗਾਇਓ ਤੇ ਘਰੇ ਹੀ ਆਪਾਂ ਨੂੰ ਚੀਜ਼ਾਂ ਮਿਲ ਜਾਣੀਆਂ, ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇੱਕ ਕਰੀਮ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਫਿਰ ਆਪਾਂ ਦੱਸਦੇ ਹਾਂ ਤੁਹਾਨੂੰ। ਤੇ ਹਾਂਜੀ, ਆਹ ਆਪਾਂ ਪਾ ਲਏ ਇਹਦੇ ਵਿੱਚ ਬਣੇ ਹੋਏ ਚੌਲ ਆ ਇਹ। ਇਹ ਜਿਵੇਂ ਆਪਾਂ ਉਬਾਲ ਕੇ ਨਹੀਂ ਰੱਖਦੇ ਇਕੱਲੇ, ਇਹਦੇ ਵਿੱਚ ਕੁਝ ਨਹੀਂ ਪਾਇਆ, ਪਾਣੀ ਦੇ ਵਿੱਚ ਉਬਾਲੇ ਆ ਇਕੱਲੇ। ਤੇ ਜਿਵੇਂ ਆਪਾਂ ਇਹਨਾਂ ਨੂੰ, ਮੈਂ ਅੱਧਿਆਂ ਦੀ ਖੀਰ ਬਣਾ ਲਈ ਸੀਗੀ, ਵਿੱਚ ਦੁੱਧ ਬਾਅਦ ਵਿੱਚ ਮਿਕਸ ਕਰ ਲਿਆ। ਤੇ ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਮਿਕਸੀ ਦੇ ਵਿੱਚ ਇੰਨੇ ਸਾਰੇ ਚੌਲ ਪਾ ਲਏ ਆ। ਇਹਦੇ ਵਿੱਚ ਆਪਾਂ ਤਿੰਨ ਚਾਰ ਬਦਾਮ ਪਾ ਲੈਣੇ ਆ। ਇਹ ਬਹੁਤ ਹੀ ਵਧੀਆ ਕਰੀਮ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਗੁਲਾਬ ਜਲ ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਮਿਕਸ ਕਰ ਲੈਣਾ। ਇਹ ਬਣੇ ਹੋਏ ਚੌਲ ਆ, ਪਕਾ ਲਏ ਸੀ ਆਪਾਂ ਪਹਿਲਾਂ ਹੀ, ਪੱਕੇ ਹੋਏ ਆਪਣੇ ਕੋਲ। ਤੇ ਆਹ ਦੇਖੋ ਜੀ, ਇਸ ਤਰੀਕੇ ਦੀ ਪੇਸਟ ਬਣ ਕੇ ਤਿਆਰ ਹੋ ਗਈ ਆ। ਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਕੀ ਕੀ ਪਾਉਣਾ। ਤੇ ਆਪਾਂ ਇੱਕ ਬਹੁਤ ਵਧੀਆ ਕੋਰੀਅਨ ਕਰੀਮ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਚੀਜ਼ ਹੈ। ਤੇ ਹਾਂਜੀ, ਆਪਾਂ ਪੀਸ ਲਿਆ ਕਰੀਮ ਆ, ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ ਪਹਿਲਾਂ ਹੀ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਆਪਾਂ ਨਾ ਛਾਨਣੀ ਲੈ ਲਈ ਇਹਦੇ ਵਿੱਚ ਤੇ ਆਪਾਂ ਇਹਨੂੰ ਛਾਨਣਾ ਹੈ ਇਦਾਂ ਕਿ। ਇਹਦੇ ਵਿੱਚ ਆਪਾਂ ਚੌਲ ਤੇ ਬਦਾਮ ਪਾਏ ਆ।
ਇਹਦੇ ਤੇ ਇਹ ਹੈ ਕਿ ਥੋੜਾ ਟਾਈਮ ਤਾਂ ਜ਼ਰੂਰ ਲੱਗ ਜੂਗਾ, ਪਰ ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੋ ਜੂਗੀ। ਇਹਨੂੰ ਆਪਾਂ ਇਦਾਂ ਕਰਕੇ, ਇਹ ਨਾ ਇਦਾਂ ਨਿਕਲਦਾ ਨਹੀਂਗਾ, ਤੇ ਆਪਾਂ ਜਿਹੜਾ ਆਪਣੇ ਕੋਲੇ ਪੋਣੀ ਆ ਜਿਹੜੀ, ਇਹਦੇ ਵਿੱਚ ਨਾ ਆਪਾਂ ਦੇਖੋ ਜੀ, ਇਦਾਂ ਕਰਕੇ ਨਿਕਲ ਰਿਹਾ ਹੈ। ਆਹ ਦੇਖੋ ਜੀ, ਕਿੰਨੀ ਆਪਾਂ ਕੱਢੀ। ਇੰਨਾ ਜ਼ਿਆਦਾ ਰਿਜ਼ਲਟ ਵਧੀਆ ਇਸ ਚੀਜ਼ ਦਾ, ਗਲੋ ਤੁਹਾਡੀ ਸਕਿਨ ਇਦਾਂ ਕਰੂਗੀ ਕਿ ਬਹੁਤ ਜ਼ਿਆਦਾ ਗਲੋ ਕਰੂਗੀ ਸਕਿਨ, ਇਦਾਂ ਗਲਾਸ ਸਕਿਨ ਹੋ ਜੂਗੀ। ਜਿਵੇਂ ਆਪਾਂ ਕਹਿ ਦਿੰਦੇ ਕਿਸੇ ਦਾ ਚਿਹਰਾ ਇੰਨਾ ਚਮਕ ਰਿਹਾ ਏ, ਕਿੰਨਾ ਵਧੀਆ ਲੱਗ ਰਿਹਾ ਏ, ਉਸ ਤਰੀਕੇ ਦੀ ਸਕਿਨ ਹੋ ਜੂਗੀ ਤੁਹਾਡੀ। ਆਹ ਦੇਖੋ ਜੀ, ਇੰਨਾ ਵਧੀਆ ਟੈਕਸਚਰ ਹੋ ਗਿਆ ਨਾ ਇਹਦਾ, ਜਿਵੇਂ ਆਪਾਂ ਮੰਨ ਲਓ ਵੀ ਕਰੀਮ ਹੀ ਹੋ ਗਈ ਇੱਕ ਹਿਸਾਬ ਦੀ। ਆਪਾਂ ਬਾਜ਼ਾਰੋਂ ਲੈ ਕੇ ਆਵਾਂਗੇ ਤੇ ਬਿਲਕੁਲ ਹੀ ਇਦਾਂ ਲੱਗੂਗਾ ਕਿ ਜਿਵੇਂ ਆਪਾਂ ਸਕਿਨ ਵਾਈਟਨਿੰਗ ਵਾਸਤੇ ਆਪਾਂ ਕਰੀਮ ਖਰੀਦਦੇ ਆ, ਉਸ ਟਾਈਪ ਦੀ ਹੈ। ਇੱਕ ਮਿੰਟ ਜੀ, ਮੈਂ ਚਮਚਾ ਲੈ ਆਵਾਂ ਇੱਕ ਹੋਰ, ਮੈਂ ਭੁੱਲ ਗਈ ਲਿਆਉਣਾ। ਹਾਂਜੀ, ਚਮਚਾ ਆਪਾਂ ਲੈ ਆਏ ਆ ਤੇ ਆਪਾਂ ਇਹਦੇ ਵਿੱਚ ਪਾ ਲੈਣਾ ਥੋੜਾ ਜਿਹਾ ਗੁਲਾਬ ਜਲ ਪਾਉਣਾ। ਪਹਿਲਾਂ ਆਪਾਂ ਪੀਸਿਆ ਸੀ, ਥੋੜਾ ਜਿਹਾ ਗੁਲਾਬ ਜਲ ਪਾ ਲਿਆ ਸੀ ਵਿੱਚ, ਥੋੜਾ ਜਿਹਾ ਪਾਣੀ ਪਾ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਪਾਉਣਾ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਕਰਕੇ ਰੰਗ ਵੀ ਬਹੁਤ ਜ਼ਿਆਦਾ ਨਾ, ਇੰਨੇ ਜ਼ਿਆਦਾ ਭੈਣਾਂ ਮੈਨੂੰ ਕਹਿੰਦੀਆਂ ਕਿ ਸਾਡਾ ਰੰਗ ਕਾਲਾ ਹੋ ਗਿਆ ਏ ਦੀਦੀ, ਸਾਡਾ ਰੰਗ ਬਹੁਤ ਜ਼ਿਆਦਾ ਕਾਲਾ ਹੋ ਗਿਆ। ਇੱਕ ਤਾਂ ਮੌਸਮ ਹੀ ਇਦਾਂ ਦਾ ਏ ਨਾ, ਮੌਸਮ ਬਹੁਤ ਜ਼ਿਆਦਾ। ਇਹਦੇ ਵਿੱਚ ਆਪਾਂ ਪਾ ਲਿਆ ਇੱਕ ਚਮਚਾ ਐਲੋਵੀਰਾ ਜੈਲ ਦਾ ਤੇ ਇੱਕ ਚਮਚਾ ਆਪਾਂ ਪਾ ਲਿਆ ਇਹਦੇ ਵਿੱਚ ਗੁਲਾਬ ਜਲ ਦਾ। ਤੇ ਗੁਲਾਬ ਜਲ ਆਪਾਂ ਪਹਿਲਾਂ ਵੀ ਪਾਇਆ ਸੀਗਾ, ਆਪਾਂ ਤੁਹਾਨੂੰ ਦੱਸਿਆ ਏ ਕਿ ਆਪਾਂ ਇਹਨੂੰ ਪੀਸਿਆ, ਜਿਹੜਾ ਚੌਲ ਪਹਿਲਾਂ ਆਪਾਂ ਪਕਾਏ ਸੀਗੇ, ਉਹ ਆਪਣੇ ਕੋਲੇ ਪੱਕੇ ਪਏ ਸੀ ਪਹਿਲਾਂ ਦੇ, ਠੀਕ ਹੈ। ਮੈਂ ਪਕਾਉੜ, ਉਹ ਮੈਨੂੰ ਲੱਗਿਆ ਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋਊਗੀ ਤੇ ਇਸ ਕਰਕੇ ਮੈਂ ਪਹਿਲਾਂ ਹੀ ਪਕਾ ਲਏ ਸੀਗੇ। ਤੇ ਤੁਸੀਂ ਕੀ ਕਰਨਾ ਹੈ, ਚੌਲਾਂ ਨੂੰ ਫੋਕੇ ਵਧੀਆ ਧੋ ਸਵਾਰ ਕੇ ਫੋਕੇ ਚੌਲ ਹੀ ਉਬਾਲ ਲੈਣੇ, ਜਿਵੇਂ ਆਪਾਂ ਉਬਲੇ ਹੋਏ ਚੌਲ ਕਹਿ ਦਿੰਨੇ, ਉਹਦੇ ਵਿੱਚ ਕੁਝ ਵੀ ਨਹੀਂ ਪਾਉਣਾ ਤੁਸੀਂ। ਤੇ ਆਹ ਦੇਖੋ ਜੀ, ਇੰਨਾ ਵਧੀਆ ਕਰੀਮ ਦਾ ਟੈਕਸਚਰ ਹੋ ਗਿਆ ਇਹਦਾ। ਆਹ ਦੇਖੋ ਜੀ, ਨੇੜੇ ਤੋਂ ਦਿਖਾ ਦਿਓ।
ਇੰਨੀ ਸਮੂਥ ਤੇ ਬਹੁਤ ਜ਼ਿਆਦਾ ਵਧੀਆ ਕਰੀਮ ਬਣ ਕੇ ਤਿਆਰ ਹੋ ਚੁੱਕੀ ਆ। ਇਹਨੂੰ ਆਪਾਂ ਕੀ ਕਰਨਾ ਹੈ, ਜਦੋਂ ਆਪਾਂ ਸੌਣ ਜਾਣਾ ਹੈ, ਆਪਣਾ ਚੰਗੀ ਤਰ੍ਹਾਂ ਮੂੰਹ ਹੱਥ ਧੋ ਕੇ ਇਹਨੂੰ ਜਸਟ ਸਟੋਰ ਕਰਕੇ ਤੁਸੀਂ ਫਰਿੱਜ ਵਿੱਚ ਇਹਨੂੰ ਰੱਖ ਸਕਦੇ ਹੋ। ਇੱਕ ਵਧੀਆ ਬੋਟਲ ਲੈ ਕੇ, ਇਹ ਹੋਵੇ ਏਅਰ ਟਾਈਟ ਢੱਕਣ ਵਾਲੀ, ਜਿਹਦੇ ਵਿੱਚ ਹਵਾ ਵਗੈਰਾ ਨਾ ਪਵੇ, ਫਰਿੱਜ ਵਿੱਚ ਸਟੋਰ ਕਰ ਲਿਓ ਤੁਸੀਂ, ਇੱਕ ਹਫ਼ਤਾ ਚੱਲ ਜੂਗੀ ਤੁਹਾਡੀ, ਖਰਾਬ ਨਹੀਂ ਹੋਊਗੀ। ਤੇ ਇਹਨੂੰ ਤੁਸੀਂ ਇਦਾਂ ਕਰਕੇ ਆਪਣੇ ਫੇਸ ਦੇ ਉੱਪਰ ਲਗਾਓਗੇ ਜਦੋਂ, ਇੰਨਾ ਹੀ ਵਧੀਆ ਇਹਦਾ ਟੈਕਸਚਰ ਆ ਤੇ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਵਿੱਚੋਂ, ਬਹੁਤ ਜ਼ਿਆਦਾ ਸੋਹਣੀ ਖੁਸ਼ਬੂ ਆ ਰਹੀ ਹੈ। ਤੁਸੀਂ ਇਹਨੂੰ ਲਗਾ ਕੇ ਤੇ ਆਰਾਮ ਨਾਲ ਸੌਂ ਜਿਓ ਤੇ ਸਵੇਰ ਉੱਠ ਕੇ ਜਦੋਂ ਤੁਸੀਂ ਆਪਣਾ ਫੇਸ ਧੋਵੋਗੇ, ਤੁਹਾਨੂੰ ਲੱਗੂਗਾ ਕਿ ਇੰਨਾ ਜ਼ਿਆਦਾ ਵਧੀਆ ਫੇਸ, ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਤਾ ਲੱਗਣ ਲੱਗ ਜੂਗਾ ਕਿ ਇੰਨਾ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ। ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾ ਲਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਦੀ ਤਾਂ ਨਾਰਮਲ ਸਕਿਨ ਆ, ਮੇਰੀ ਤਾਂ ਨਾਰਮਲ ਹੀ ਆ, ਨਾ ਜ਼ਿਆਦਾ ਆਇਲੀ ਆ ਤੇ ਨਾ ਜ਼ਿਆਦਾ ਡਰਾਈ ਆ। ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਸਕਿਨ ਡਰਾਈ ਜ਼ਿਆਦਾ ਹੈ, ਉਹ ਦੋ ਕੁ ਬੂੰਦਾਂ ਇਹਦੇ ਵਿੱਚ ਨਾਰੀਅਲ ਤੇਲ ਦੀਆਂ ਪਾ ਲਿਓ ਜਾਂ ਤੁਸੀਂ ਬਦਾਮ ਦਾ ਤੇਲ ਪਾ ਲਿਓ, ਜੋ ਵੀ ਤੁਹਾਡੇ ਕੋਲੇ ਹੋਵੇ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਨਾ? ਤੇ ਜਿਹੜੀਆਂ ਭੈਣਾਂ ਦੀ ਨਾਰਮਲੀ ਸਕਿਨ ਹੈਗੀ, ਉਹਨਾਂ ਨੂੰ ਕੋਈ ਚੱਕਰ ਨਹੀਂ, ਤੁਸੀਂ ਇਦਾਂ ਹੀ ਲਗਾ ਲਿਓ। ਮੇਰੀ ਸਕਿਨ ਨਾਰਮਲੀ ਹੈ, ਮੈਂ ਇਦਾਂ ਹੀ ਲਗਾਉਂਗੀ। ਮੈਂ ਉਹਦੇ ਵਿੱਚ ਆਇਲੀ ਕੋਈ ਵੀ ਚੀਜ਼ ਨਹੀਂ ਪਾਉਂਦੀ ਕਿਉਂਕਿ ਮੇਰੀ ਸਕਿਨ ਠੀਕ ਹੈ, ਨਾ ਤਾਂ ਜ਼ਿਆਦਾ ਆਇਲੀ ਹੈ, ਨਾ ਜ਼ਿਆਦਾ ਡਰਾਈ ਹੈ, ਬਸ ਮੇਰੀ ਤਾਂ ਵਧੀਆ ਹੈ ਸਕਿਨ। ਤੇ ਤੁਸੀਂ ਜੇ ਤੁਹਾਡੀ ਸਕਿਨ ਮਤਲਬ ਜੇ ਤਾਂ ਆਇਲੀ ਆ, ਫਿਰ ਤੁਸੀਂ ਇਦਾਂ ਹੀ ਲਗਾਉਣਾ। ਜੇ ਮੰਨ ਲਓ ਵੀ ਡਰਾਈ ਆ ਸਕਿਨ, ਜ਼ਿਆਦਾ ਡਰਾਈ ਆ, ਫਿਰ ਤੁਸੀਂ ਇਹਦੇ ਵਿੱਚ ਥੋੜਾ ਜਿਹਾ, ਜਿਵੇਂ ਅੱਧਾ ਚਮਚਾ ਆਪਾਂ ਮੰਨ ਲਓ ਇੰਨੀ ਕੁ ਬਣਾਈ ਆ, ਆਹ ਤੁਸੀਂ ਦੇਖ ਹੀ ਰਹੇ ਹੋ ਕਿ ਆਪਣੇ ਕੋਲੇ ਆ 2 ਚਮਚੇ, 2 ਕੁ ਚਮਚਿਆਂ ਦਾ ਵਾਲਾ ਬਣ ਗਈ ਆ ਕਰੀਮ। ਤੇ ਤੁਸੀਂ ਇਹਦੇ ਵਿੱਚ ਮਤਲਬ ਅੱਧਾ ਕੁ ਚਮਚਾ ਨਾਰੀਅਲ ਦਾ ਤੇਲ ਪਾ ਕੇ ਤੇ ਇਹਨੂੰ ਮਿਕਸ ਕਰਕੇ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਇੰਨਾ ਵਧੀਆ ਕਿ ਤੁਸੀਂ ਇਹਨੂੰ ਲਗਾਉਂਦੇ ਰਹੋਗੇ, ਤੁਹਾਨੂੰ ਐਂ ਲੱਗਣ ਲੱਗ ਜੂ ਮੇਰਾ ਰੰਗ ਵੀ ਗੋਰਾ ਹੋ ਗਿਆ, ਮੇਰੇ ਦਾਗ ਧੱਬੇ ਵੀ ਸਾਰੇ ਮਿਟ ਚੁੱਕੇ ਆ, ਗਲੋ ਬਹੁਤ ਜ਼ਿਆਦਾ ਆ ਗਿਆ ਚਿਹਰੇ ਤੁਹਾਡੀ, ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ ਤੁਹਾਨੂੰ। ਤੇ ਬਾਕੀ ਜਿਹੜੀਆਂ ਝੁਰੜੀਆਂ ਵਗੈਰਾ ਸਭ ਕੁਝ ਚੱਕ ਦੂਗੀ, ਕਿਉਂਕਿ ਇਹਦੇ ਚੌਲਾਂ ਦੇ ਵਿੱਚ ਜਿਹੜਾ ਸਟਾਰਚ ਹੁੰਦਾ ਏ, ਇਹ ਹੈਗਾ ਕਿ ਆਪਾਂ ਕਿਹੜਾ ਚੌਲਾਂ ਦੇ ਵਿੱਚੋਂ ਸਟਾਰਚ ਕੱਢਿਆ ਨਹੀਂਗਾ, ਜਿਹੜਾ ਆਪਾਂ ਉਬਾਲ ਕੇ ਨਹੀਂ ਵੀ ਪਾਣੀ ਉੱਤੋਂ ਨਿਤਾਰਤਾ, ਆਪਾਂ ਵਿੱਚ ਹੀ ਰਹਿਣ ਦਿੱਤਾ ਪਾਣੀ, ਧੋ ਸਵਾਰ ਕੇ ਆਪਾਂ ਇਹਨਾਂ ਨੂੰ ਉਬਲਣ ਵਾਸਤੇ ਰੱਖ ਦਿੱਤਾ। ਜਿਹੜਾ ਚੌਲਾਂ ਦਾ ਸਟਾਰਚ ਸੀਗਾ ਉਹ ਵਿੱਚ ਹੀ ਹੈ ਇਹਦੇ। ਤੇ ਚੌਲਾਂ ਦਾ ਸਟਾਰਚ ਜਿਹੜਾ ਹੁੰਦਾ ਉਹ ਆਪਣੀਆਂ ਛਾਈਆਂ ਝੁਰੜੀਆਂ ਨੂੰ ਬਹੁਤ ਜ਼ਿਆਦਾ ਵਧੀਆ ਹੁੰਦਾ ਏ।
ਤੇ ਬਹੁਤ ਜ਼ਿਆਦਾ ਵਧੀਆ ਫਰਕ ਪਊਗਾ ਤੁਹਾਨੂੰ। ਤੁਸੀਂ ਜ਼ਰੂਰ ਬਣਾ ਕੇ ਲਗਾਇਓ ਜੀ। ਤੇ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼। ਸਾਰੇ ਜਿਹੜੇ ਤੁਹਾਡੇ ਭੈਣ ਭਰਾ ਹਨ, ਰਿਸ਼ਤੇਦਾਰ, ਸਾਰਿਆਂ ਕੋਲੇ ਸ਼ੇਅਰ ਕਰ ਦਿਆ ਕਰੋ। ਹੋਰ ਨਹੀਂ ਤਾਂ ਸਟੇਟਸ ਲਗਾ ਦਿਆ ਕਰਨ ਮੇਰੀਆਂ ਭੈਣਾਂ ਜਿਹੜੀ ਮੇਰੀ ਵੀਡੀਓ ਦੇ ਨਾਲ ਜੁੜੀਆਂ ਹੋਈਆਂ। ਚਲੋ ਇਦਾਂ ਹੋ ਜਾਊਗਾ ਕਿ ਮੈਨੂੰ ਹੁੰਦਾ ਕਿ ਚਲੋ ਮੇਰੀ ਵੀਡੀਓ ਸ਼ੇਅਰ ਹੋ ਰਹੀ ਹੈ ਨਾ। ਤੇ ਸ਼ੇਅਰ ਦਾ ਜੀ ਕੋਈ ਨੁਕਸਾਨ ਨਹੀਂ ਤੁਹਾਨੂੰ, ਕੋਈ ਤੁਹਾਡਾ ਪੈਸਾ ਨਹੀਂ ਲੱਗੂਗਾ, ਕੋਈ ਕੁਛ ਨਹੀਂਗਾ। ਬਸ ਚਲੋ ਇੰਨੀ ਕੁ ਤੁਸੀਂ ਮੇਰੀ ਇੰਨੀ ਕੁ ਹੈਲਪ ਕਰ ਦਿਓ। ਆਪਾਂ ਤੁਹਾਡੇ ਵਾਸਤੇ ਇੰਨੀਆਂ ਵੀਡੀਓ ਵਧੀਆ ਵਧੀਆ ਲੈ ਕੇ ਆਉਣੇ ਆ ਤੇ ਇੰਨੀ ਮਿਹਨਤ ਕਰਦੇ ਆ ਕਿ ਚਲੋ ਮੇਰੇ ਭੈਣ ਭਰਾਵਾਂ ਤੱਕ ਮੇਰੀ ਵੀਡੀਓ ਪਹੁੰਚੇ। ਤੇ ਪਲੀਜ਼ ਤੁਸੀਂ ਸ਼ੇਅਰ ਕਰਿਆ ਕਰੋ ਜੀ ਜਰੂਰ, ਤੇ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਪਲੀਜ਼ ਰਿਕਵੈਸਟ ਹੀ ਕਰਦੇ ਆਂ ਜੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਜੀ, ਤੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਬਾਕੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਜੀ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਧੰਨਵਾਦ ਜੀ।